ਹਾਂਜੀ, ਹਕੂਬਾ ਚਿਕਨ ਸ਼ਰਟ ਰਹੇਗੀ ਵੱਡੇ ਪਣੇ ਦੀ, ਇੱਕ ਸੱਤਰ, ਫਰੰਟ ਬੈਕ ਸੇਮ ਰਹੇਗਾ। ਕਾਟਨ ਦੀ ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਕਾਟਨ ਦਾ ਟਾਈ ਐਂਡ ਡਾਈ ਦੁਪੱਟਾ ਢਾਈ ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ duppta suit ਰਹਿਣਗੇ ਪੰਜ metre pure cambric cotton, A K Tex brand ਆ, ਪੈਚ ਵਰਕ, ਥ੍ਰੈਡ ਵਰਕ ਹੋਇਆ। ਸ਼ਰਟ ਬਹੁਤ ਜ਼ਿਆਦਾ, ਸੂਟ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਨੇ। ਪਿਓਰ ਡਿਜੀਟਲ ਪ੍ਰਿੰਟ ਦੁਪੱਟਾ ਸਵਾ ਦੋ ਮੀਟਰ ਰਹੇਗਾ, ਨੌਂ ਸੌ ਅੱਸੀ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਕਾਟਨ matchingsuit ਰਹਿਣਗੇ, ਫੁੱਲ ਸਾਈਜ਼ ਦਾ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ ਰਹੇਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਉਹ ਅੱਠ ਸੌ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟੇ ਤੇ ਚੈੱਕ ਵੀ ਹੈ, ਲਾਈਨਿੰਗ ਵੀ ਹੈ, ਪਲੇਨ ਦੁਪੱਟਾ ਵੀ ਹੈ। ਤੁਸੀਂ ਉਸ ਦੇ ਅਕੋਰਡਿੰਗ ਆਪਣਾ ਸੂਟ ਬਾਈ ਕਰ ਸਕਦੇ ਹੋ ਫ੍ਰੀ ਸ਼ਿਪਿੰਗ ਚ ਅੱਠ ਸੌ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੈ, ਦੁਪੱਟਾ ਵੀ ਆਪਣੇ ਇਸ ਨਾਲ ਰੈਡੀ ਕੀਤੇ ਹੋਏ ਨੇ। ਨੈਕਸਟ ਆਪਣੇ ਕੋਲ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸੂਟ ਹੈ, ਸ਼ਰਟ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਦੋ ਮੀਟਰ ਵੱਡੇ ਪਣੇ ਦੀ। ਆਲ ਓਵਰ ਸੂਟ ਵੀ ਤੁਸੀਂ ਸਾਢੇ ਤਿੰਨ ਮੀਟਰ ਬਾਈ ਕਰ ਸਕਦੇ ਹੋ ਔਰ matchingsuit ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਉਹ ਚਾਰ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ। ਇਹ ਸੂਟ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ, ਬਹੁਤ ਹੀ ਵਧੀਆ ਕੁਆਲਿਟੀ ਵਾਈਜ਼ ਨੇ। ਨੈਕਸਟ ਆਲ ਓਵਰ ਪੰਜ ਮੀਟਰ ਕਾਟਨ ਦਾ ਡਿਜੀਟਲ ਪ੍ਰਿੰਟ ਸੂਟ ਰਹੇਗਾ। ਦੁਪੱਟਾ ਢਾਈ metre cotton muslin, fancy lace ਲੱਗੀ ਹੋਈ ਹੈ, ਵਰਕ ਹੋਇਆ, ਸੱਤ ਸੌ ਅਠਾਨਵੇਂ ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਸੂਟ ਬਾਈ ਕਰ ਸਕਦੇ ਹੋ। ਨੈਕਸਟ ਪੰਜ ਮੀਟਰ ਗੀਂਜਾ ਕਾਟਨ ਡਿਜੀਟਲ ਪ੍ਰਿੰਟ, ਰਾਮਟੈਕਸ ਫੈਬਰਿਕ ਰਹੇਗਾ। ਦੁਪੱਟਾ ਇਸ ਦੇ ਨਾਲ ਮਸਲੀਨ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਬਾਰਾਂ ਸੌ ਨੜਿੰਨਵੇਂ free shipping all India. Next ਪੰਜ ਮੀਟਰ ਕਾਟਨ printed suit ਰਹੇਗਾ, ਨਾਲ ਇਸ ਦੇ ਵਰਕ ਹੋਇਆ। ਦੁਪੱਟਾ ਸ਼ਿਫੋਨ ਦਾ ਸਵਾ ਦੋ ਮੀਟਰ, ਪੰਜ ਸੌ ਨੜਿੰਨਵੇਂ free all India shipping free ਦੇ ਨਾਲ। Like, share.